ਭਈਆ, ਬੌਸ ਵਾਲੇ ਨਿੱਕੇ ਜਿਹੇ ਡੱਬੇ ਨੇ ਨਾ ਲੋਕਾਂ ਦੇ ਵੱਡੇ ਵੱਡੇ ਢਿੱਡ ਘਟਾਤੇ। ਹੁਣ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਬੌਸ ਵਾਲਿਆਂ ਨੇ ਇਹ ਤੇ ਇੱਕ ਨਵੀਂ ਆਫਰ ਲਾਤੀ।
ਹਾਂਜੀ ਹਾਂਜੀ ਪੁੱਤ, ਲੱਗ ਚੁੱਕੀ ਹੈ ਸੇਲ। ਬੌਸ ਨੈਚੁਰਲ ਨਿਊਟ੍ਰੀਸ਼ਨ ਤੇ ਸੇਲ ਲੱਗ ਚੁੱਕੀ ਹੈ ਦੋ ਹਜ਼ਾਰ ਛੱਬੀ ਦੀ, ਤੇ ਤੁਸੀਂ ਇਹ ਤਿੰਨ ਬਾਕਸ ਬਾਏ ਕਰੋਗੇ ਤਾਂ ਤੁਹਾਨੂੰ ਮਿਲੂਗਾ ਪੂਰਾ ਹਜ਼ਾਰ ਰੁਪਿਆ ਆਫ। ਬਾਈ, ਦੋ ਹਜ਼ਾਰ ਪੱਚੀ ਚ ਬਹੁਤ ਤੁਸੀਂ ਮੋਟੇ ਰਹਿ ਰਹਿ ਕੇ ਅੱਕ ਚੁੱਕੇ ਹੋਵੋਗੇ ਤੇ ਹੁਣ ਹੋ ਜਾਓ ਫਿੱਟ। ਨਵਾਂ ਸਾਲ, ਨਵੀਂ ਜ਼ਿੰਦਗੀ, ਤੇ ਆਪਦੇ ਆਪ ਨੂੰ ਸੋਹਣੇ ਵੀ ਬਣਾਓ ਤੇ ਫਿੱਟ ਵੀ ਬਣਾਓ। ਤੇ ਆਪਣਾ ਇਹ ਪ੍ਰੋਡਕਟ ਬਿਲਕੁਲ ਬਾਈ ਨੈਚੁਰਲ ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ। ਮਹੀਨੇ ਦੇ ਵਿੱਚ ਪੰਜ ਤੋਂ ਸੱਤ ਕਿਲੋ weight ਹੱਸ ਕੇ ਘਟ ਜਾਂਦਾ ਹੈ। ਕਿਸੇ ਨੂੰ ਥਾਇਰਾਇਡ ਹੋਵੇ, ਕਿਸੇ ਭੈਣ ਨੂੰ ਪੀਸੀਓਡੀ ਦੀ ਪ੍ਰੋਬਲਮ ਹੋਵੇ ਜਾਂ ਕਿਸੇ ਨੂੰ ਬਾਈ ਸ਼ੂਗਰ ਤੱਕ ਹੋਵੇ, ਇੱਕ ਹਫ਼ਤੇ 'ਚ ਬਾਈ ਆਪਦਾ ਅਸਰ ਦਿਖਾਉਂਦਾ ਹੈ। ਹੁਣੀ ਦਿੱਤੇ ਨੰਬਰਾਂ ਤੇ ਕੰਟੈਕਟ ਕਰੋ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ।
ਦੁਨੀਆ 'ਚ ਕਿਤੇ ਵੀ ਬੈਠੇ ਮੰਗਾ ਸਕਦੇ ਹੋ।